ਚਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਖੜ੍ਹੇ ਹਾਂ ਭਰਾ ਆਪਣੇ ਠੋਲੂ ਦੇ ਘਰੇ, ਜੋ ਪਿਛਲੇ ਸਮੇਂ ਕੁਛ ਕੁ ਵੀਰ ਨੇ ਜਿਹੜੀ ਮਾਇਆ ਦੇਣੀ ਸੀਗੀ ਤੇ ਜਿਹੜੀ ਕੋ ਇਹ ਦੇ ਨਹੀਂ ਸੀ ਪਾ ਰਿਹਾ, ਤੇ ਕੰਮ ਜਿਹੜਾ ਸੀਗਾ ਟਾਈਟ ਹੋ ਗਿਆ ਸੀ ਭਰਾ ਦਾ। ਜਿਹਦੇ ਵਿੱਚ ਆਪਣੇ ਕੁਛ ਭਰਾਵਾਂ ਨੇ ਮਦਦ ਭੇਜੀ ਆ। ਆਹ ਜੋ ਵੱਛੀਆਂ ਤੁਸੀਂ ਦੇਖ ਰਹੇ ਆ ਤੇ ਬਸ ਬਸ, ਇਹ ਵੱਛੀਆਂ ਆਪਣੇ ਡਾਕਟਰ ਤਰਸੇਮ ਨੇ ਫ੍ਰੀ 'ਚ ਦਿੱਤੀਆਂ ਬਾਈ ਨੂੰ। ਬਾਈ ਰੇਸ਼ਮ ਸਿੰਘ ਸਿੱਧੂ ਹਿੱਤੂ ਕਾ ਪਰਿਵਾਰ, ਉਹਨਾਂ ਵੱਲੋਂ 5000 ਰੁਪਈਆ। ਬੰਤ ਸਿੰਘ ਡੇਅਰੀ ਵਾਲੇ ਕੈਨੇਡਾ, ਉਹਨਾਂ ਵੱਲੋਂ ਬਾਈ ਨੂੰ 5000 ਰੁਪਈਆ। ਡਾਕਟਰ ਕਰਨ ਕੈਨੇਡਾ, ਉਹਨਾਂ ਵੱਲੋਂ 2500 ਰੁਪਈਆ। ਬਾਈ ਡੈਣੀ ਉਹਨਾਂ ਨੇ 6000 ਰੁਪਈਏ ਦਾ ਰਾਸ਼ਨ ਲੈ ਕੇ ਦਿੱਤਾ। ਇੱਕ ਵੀਰ ਨੇ, ਬਾਈ ਸਰਬਜੀਤ ਦਾ ਮਿੱਤਰ ਸੀ, ਉਹਨੇ 15,000 ਰੁਪਈਆ ਬਾਈ ਤੋਂ ਲੈਣਾ ਸੀਗਾ, ਉਹ ਇਹਨੂੰ ਛੱਡ ਦਿੱਤਾ ਗਿਆ। ਬਾਈ ਸੁੱਖਾ ਚਹਿਲ ਆਸਟ੍ਰੇਲੀਆ, ਉਹਨੇ ਇਹਦੀ ਲੜਕੀ ਦੀ ਜਿਹੜੀ ਫੀਸ ਆ 12,000 ਰੁਪਈਆ ਭਰੀ ਆ।
ਗਾਹਾਂ ਨੂੰ ਵੀ ਭਰੂਗਾ।
ਹਾਂ, ਅੱਗੇ ਵੀ ਉਹ ਕਹਿੰਦਾ ਮੈਂ ਭਰੂੰਗਾ। ਤੇ ਉਸ ਵੀਰ ਵੱਲੋਂ ਬਾਈ ਰਾਜ ਦੇ ਪਰਿਵਾਰ ਦੀ ਵੀ ਕਾਫੀ ਮਦਦ ਕੀਤੀ ਆ। ਹੋਰ ਆਪਣੇ ਮਾਛੀਕੇ ਪੱਤੀ ਦੇ ਭਰਾਵਾਂ ਨੇ ਉਹ ਰਾਜ ਦੇ ਪਰਿਵਾਰ ਨੂੰ ਵੀ ਕਣਕ ਤੇ ਹੋਰ ਇੱਕ 20,000 ਰੁਪਈਆ ਨਵੇਂ ਮਾਛੀਕਿਆਂ ਤੋਂ, ਉਹ ਵੀ ਉਹਨਾਂ ਨੂੰ ਪਸ਼ੂ ਲੈਣ ਵਾਸਤੇ ਬਾਈ ਰਾਜ ਦੇ ਪਰਿਵਾਰ ਨੂੰ ਵੀ ਦਿੱਤਾ। ਸੋ ਇਹ ਵੀਰ ਦੀ ਵੀ ਹੈਲਪ ਕੀਤੀ ਆ। ਸੋ ਸਾਰੇ ਭਰਾਵਾਂ ਦਾ, NRI ਵੀਰਾਂ ਦਾ, ਜਿੰਨੇ ਵੀ ਆਪਣੇ ਇੱਥੇ ਨਗਰ ਨਿਵਾਸੀਆਂ ਨੇ, ਜਿਨ੍ਹਾਂ ਨੇ ਇਹਨਾਂ ਦੀ ਬਾਈ ਦੀ ਮਦਦ ਕੀਤੀ ਆ ਦੋਨਾਂ ਪਰਿਵਾਰਾਂ ਦੀ, ਸੋ ਉਹਨਾਂ ਦਾ ਧੰਨਵਾਦ ਆ। ਵਾਹਿਗੁਰੂ ਜੀ ਕਾ ਖਾਲਸਾ,
ਕੋਈ ਜੇ ਕੋਈ ਰਹਿੰਦਾ ਤਾਂ ਬਾਈ ਗਾਂਹ ਨੂੰ ਵੀ ਕੋਈ ਇਹਦੀ ਹੋਰ ਵੀ ਮਦਦ ਕਰ ਸਕਦਾ।
ਹਾਂ, ਕੋਈ ਹੋਰ ਭਰਾ ਵੀ ਥੋੜ੍ਹੇ ਬਹੁਤੇ ਰੁਪਈਏ ਰਹਿੰਦੇ ਆ, ਥੋੜ੍ਹੇ ਹੀ ਰਹਿੰਦੇ ਆ, ਤੇ ਉਹ ਥੋੜ੍ਹੀ ਬਹੁਤੀ ਹੈਲਪ ਇਹਦੀ ਹੋਰ ਵੀ ਕਰ ਸਕਦੇ।
ਧੰਨਵਾਦ।
ਧੰਨਵਾਦ।